ਇਕ ਤਰੰਦੀ ਹਰਕਤੀ ਵੀ ਨਹੀਂ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ ਵਾਹੀ ਗੁਰੂ ਜੀ ਆਖਾਉ ਸਾਹਿਬ ਵਾਹੀ ਗੁਰੂ ਜੀ ਕੀ ਫਤਿਹ ਗੁਰਪਿਆਰੇ ਤੁਸੀਂ ਸਭ ਬਾਕੂ ਵੀ ਚਾਹਦੇ ਹੋ ਕਿ 2019 ਦੀਆਂ ਚੋਣਾਂ ਨੂੰ ਲੈ ਕੇ ਸਾਰੀਆਂ ਸਿਆਸੀ ਧਿਰਾਂ ਆਪਸ ਵਿੱਚ ਭੜ ਰਹੀਆਂ ਨੇ ਪਰ ਅਗਰ ਗੱਲ ਕੀਤੀ ਜਾਵੇ ਆਮ ਆਦਮੀ ਪਾਰਟੀ ਦੇ ਤਾਂ ਹਾਲ ਹੀ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਬਣੇ ਭਗਵੰਤ ਮਾਨ ਇੱਕ ਵਾਰ ਮੁੜ ਬਾਦਲਾਂ ਨੂੰ ਹੱਥਾਂ ਤੇ ਲੈਂਦੇ ਹੋਏ ਨਜ਼ਰ ਆਏ ਬਾਦਲਾਂ ਦੀ ਰੱਜ ਕੇ ਮੰਜੀਠੋਕੀ ਅਤੇ ਬਾਦਲਾਂ ਨੂੰ ਰੱਜ ਕੇ ਖਰੀਆਂ-ਖਰੀਆਂ ਸੁਣਾਈਆਂ ਕਿ ਆਖਿਰ ਕਿੱਦਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਬਣਾਇਆ ਹੋਇਆ ਅਕਾਲੀ ਦਲ ਉਹਨਾਂ ਦੇ ਪੁੱਤ ਸੁਖਵੀਰ ਸਿੰਘ ਬਾਦਲ ਨੇ ਰੋੜ ਦਿੱਤਾ ਇਹਨਾਂ ਦੇ ਰਣ ਦਾ ਰਣ ਰਣ ਕੇ ਲੁੱਟੀ ਜਾਂਦੇ ਆ ਕੋਈ ਗੱਲ ਨਹੀਂ ਲੜਾਈ ਕਈ ਵਾਰੀ ਲੰਬੀ ਹੋ ਜਾਂਦੀ ਹੈ ਕਈ ਵਾਰੀ ਸਾਨੂੰ ਕਹਿੰਦੇ ਆ ਪੱਤਰਕਾਰ ਪੱਤਰਕਾਰ ਮੈਨੂੰ ਕਹਿੰਦੇ ਵੀ ਆਪਾਂ ਉਮੀਦ ਕੀਤੀ ਸੀ ਤੁਸੀਂ ਬਹੁਤ ਜਿਆਦਾ ਸੀਟਾਂ ਦੀ ਪਰ 20 ਸੀਟਾਂ ਆਈਆਂ ਨੇ ਮੈਂ ਕਿਹਾ ਜੀ ਕੋਈ ਗੱਲ ਨਹੀਂ ਕਈ ਵਾਰੀ ਗੰਦ ਇੰਨਾ ਜਿਆਦਾ ਪਿਆ ਹੁੰਦਾ ਝਾੜੂ ਦੋ ਵਾਰੀ ਮਾਰਨਾ ਪੈਂਦਾ ਕਾਲੀ ਦਲ ਦਾ ਕਰਤੋ ਇੱਕ ਤਾਂ ਮੇਰੇ ਪਹਿਲੀ ਵਾਰ ਕਾਲੀ ਦਲ 1920 ਦਾ ਬਣਿਆ ਹੋਇਆ ਕਾਲੀ ਦਲ ਪਹਿਲੀ ਵਾਰ ਤੀਜੇ ਨੰਬਰ ਤੇ ਆਇਆ ਵੀਰੋ ਪਹਿਲੀ ਵਾਰ ऐसे निराशा च ऐसे निमोशी च प्रकाश सिंह बादल आज तक विधानसभा च नहीं गए क्योंकि ਪਿਛਲੀਆਂ ਸੀਟਾਂ ਤੇ ਬਹਿਣ ਦੀ ਆਦਤ ਹੈ ਨਹੀਂ ਮੂਰਲੀਆਂ ਸੀਟਾਂ ਤੁਸੀਂ ਦਿੱਤੀਆਂ ਨੇ ਗਈ ਨਹੀਂ ਸੌ ਵੀ ਸਪੀਕਰ ਵਾਲੇ ਕਮਰੇ ਚੱਕੀ ਹੈ ਨਿਮੋਸ਼ੀ ਹੈ ਜਾਂਦੀ ਮੈਂ ਹਰੇਕ 스테 ਤੇ ਕਹਿੰਦਾ ਰਿਹਾ ਬਾਦਲ ਸਾਹਿਬ ਤੁਹਾਡੀ ਉਮਰ ਲੰਬੀ ਹੋਵੇ ਤੁਸੀਂ ਆਪਦੇ ਹੱਥੀ ਬਣਾਇਆ ਹੋਇਆ ਕਾਲੀ ਦਲ ਆਪਦੇ ਅੱਖੀ ਦੇਖ ਕੇ ਜਾਓ ਕਿ ਸੁਖਬੀਰ ਬਾਦਲ ਨਿੱਕੇਵੇਂ ਰੋੜਿਆ ਉਹ ਦੇਖ ਲੋ ਹਾਲ ਤਾਂ ਅੱਜ ਬਾਪੂ ਜੀ ਬਾਹਰ ਨਹੀਂ ਨਿਕਲਦੇ ਬੱਪੂ ਜਮੀਰ ਦਾ ਕੰਮ ਜਦੋਂ लाਤ ਮਾਰੀ ਨਿਕਲੇ ਵੀ ਐਂ ਹੁੰਦਾ ਫਿਰ ਹਾਂ ਮੇਰੇ ਤੇ ਇਹਨਾਂ ਨੇ ਕੀ ਦੇਖਿਆ ਕਿ ਇਹ ਆਰਾਮ ਕਰਾਂ ਤੇ ਪਿਆ ਪੁੱਤ ਕਿਉਂ ਜਿੱਤ ਕੇ ਬਈ ਸਾਡੇ ਪਿਆ ਪੁੱਤ ਕਿਉਂ ਨਹੀਂ ਜਿੱਤੇ ਅਸੀਂ ਜਿੱਤੇ ਹੁੰਨੇ ਆ ਆਮ ਲੋਕ ਕਹਿੰਦੇ ਆ ਪੁੱਤ ਹਾਰਦੇ ਹੁੰਦੇ ਨੇ ਸਗਰੂਰ ਤੋਂ ਭਗਵੰਤ ਮਾਨ ਜਿੱਤ ਗਿਆ ਆਮਕਰਾਂ ਦਾ 3 ਪੁੱਤ ਮਿੰਦਰ ਮਾਹਰ ਦਾ ਮੁੰਡਾ ਕਿਉਂ ਜਿੱਤ ਗਿਆ ਸਾਡੇ ਕਿਉਂ ਨਹੀਂ ਜਿੱਤੇ ਇਸੇ ਗੱਲ ਦਾ ਸਾੜਾ ਇਸੇ ਕਰਕੇ ਸਾਰੇ ਮੇਰੇ ਮਗਰ ਪਏ ਹੋਏ ਨੇ ਉਹ ਕਹਿੰਦੇ ਲੋਕ ਉਹਨੂੰ ਪਿਆਰ ਕਰਦੇ ਆ ਜਿੱਥੇ ਜਾਂਦਾ ਲੋਕ ਐਦਾਂ ਇਕੱਠੇ ਹੋ ਜਾਂਦੇ ਨੇ ਉਹਦੀਆਂ ਗੱਲਾਂ ਸੁਣਦੇ ਨੇ ਉਹਦੀਆਂ ਗੱਲਾਂ ਸੁਣ ਕੇ ਵੋਟਾਂ ਵੀ ਪਾਉਂਦੇ ਨੇ ਸਾਰੇ ਪੰਜਾਬ ਤੋਂ ਵੱਧ ਵੋਟਾਂ ਪਾਈਆਂ ਪਹਿਲੇ ਤਾਂ ਇਹ ਕਹਿੰਦੇ ਰਹਿੰਨਾ ਭਗਵੰਤਮਾਨ ਨੂੰ ਸੁਣਨ ਵਾਸਤੇ ਲੋਕ ਇਕੱਠੇ ਹੁੰਦੇ ਨੇ ਵੋਟਾਂ ਨਹੀਂ ਪਾਉਂਦੇ ਪਰ ਤੁਸੀਂ ਰਿਕਾਰਡ ਤੋੜਤੇ ਉਦੋਂ ਬਾਅਦ ਇਹਨੂੰ ਪਤਾ ਲੱਗ ਗਿਆ ਵੀ ਵੋਟਾਂ ਵੀ ਪਾਉਂਦੇ ਨੇ ਫਿਰ ਕਹਿੰਦੇ ਇਹਨੂੰ ਕਿਵੇਂ ਬਦਨਾਮ ਕਰੀਏ ਇਹਦਾ ਕੋਈ ਪੁਰਾਣੀਆਂ ਵੀਡੀਓ ਕੱਢ ਕੇ ਬਦਨਾਮ ਦੇ ਦੇ ਇਹਦੀ ਕੋਈ ਵਿਤਖੋਈ ਕਰ ਦੋ ਇਹਦੇ ਚੰਗੇ ਕੰਮ ਕੋਈ ਨਾ ਗਿਣਾਇਓ ਕਿ ਪੈਸੇ ਨਹੀਂ ਲੈਂਦਾ ਇਹ ਇਹ ਕ腐ਸ਼ਨ ਨਹੀਂ ਕਰਦਾ ਇਹਨੇ ਕਿਸੇ ਤੇ ਨਜਾਇਜ਼ ਪਰਚਾ ਨਹੀਂ ਕਰਾਇਆ ਇਹਨੇ ਕਿਸੇ ਤੇ ਨਜਾਇਜ਼ ਕਬਜ਼ਾ ਨਹੀਂ ਕਰਾਇਆ ਇਹਨੇ ਕਿਸੇ ਦੀ ਧੀ ਪੁੱਤ ਨੂੰ ਚਿੱਟੇ ਤੇ ਨਹੀਂ ਲਾਇਆ ਇਹਨੇ ਕਿਸੇ ਰੇਤੇ ਦੀ ਖੱਡ ਜਿੱਸਾ ਨਹੀਂ ਪਾਇਆ ਇਹਨੇ ਕਿਸੇ ਬਸਤੇ ਹਿੱਸਾ ਨਹੀਂ ਪਾਇਆ બસਹੀਂ ਕਹਿ ਦੋ ਕਹਿੰਦੇ ਭਗਵੰਤ ਪਿਛਲੇ 5 ਸਾਲ ਤੋਂ ਕਹੀ ਜਾਂਦੇ ਆ ਭਗਵੰਤਮਾਨ ਕਹਿੰਦੇ ਦਿਨ ਰਾਤ ਸ਼ਰਾਬ ਨਾਲ ਟੱਲੀ ਰਹਿੰਦਾ ਵੀਰੋ ਤੁਸੀਂ ਦੱਸ ਦੋ ਤੁਹਾਡੇ ਪਿੰਡ ਪਿਛਲੇ 5 ਸਾਲ ਤੋਂ ਜਿਹੜਾ ਦਿਨ ਰਾਤ ਪੀਂਦਾ ਉਹ ਜਿਉਂਦਾ ਹੈਗਾ ਹੈਗਾ ਨਿਪੜ ਗਿਆ ਨਾ ਕੰਮ ਫੇਰ ਬਦਨਾਮ ਕਰਦੇ ਆ ਬਸ ਚਲੋ ਕਦੇ ਕਦੇ ਚਲੋ ਕਦੇ ਕਦੇ ਮੈਂ ਕੋਈ ਹਰੇਕ ਬੰਦੇ 'ਚ ਕਮੀ ਹੁੰਦੀ ਹੈ ਮੈਂ ਇਹ ਵੀ ਕਹਤਾ ਬੰਨਾਲੇ ਕਿ ਜੇ ਕਦੇ ਕਦੇ ਵਾਲੇ ਵੀ ਤੁਹਾਨੂੰ ਚੁਪਦੀ ਹੈ ਨਾ ਮੈਂ ਉਹ ਵੀ ਛੱਡੀ ਲੈ ਹੁਣ ਮੇਰੇ 'ਚ ਕੋਈ ਕਮੀ ਕੱਢ ਕੇ ਦਿਖਾਣਾ ਮੈਂ ਹੁਣ ਸੁਖਵੀਰ ਬਾਦਲ ਨੂੰ ਵੀ ਕਹਿਣਾ ਜਿਹੜੀ ਅੱਗ ਸਵਾ ਤੂੰ ਖਾਣੇ ਤੂੰ ਵੀ ਚੈੱਕ ਕਰ ਹਰ ਵਕਤ ਤੇਰੀ ਅੱਖ ਖੜੀ ਰਹਿੰਦੀ ਐ ਖਾਦੀ ਪੀਦੀ ਤੈਨੂੰ ਇਹ ਨਹੀਂ ਪਤਾ ਲੱਗਦਾ ਕਿ ਕੀ ਕਹਿ ਗਿਆ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿ ਜਾਂਦਾ ਮੇਰੇ ਪਿਤਾ ਸਮਾਨ ਐ ਬਾਦਲ ਨੂੰ ਉੱਠ ਕੇ ਕਹਿਣਾ ਪੈਂਦਾ ਸਮਾਨ ਨਹੀਂ ਓਏ ਪਿਤਾ ਹੀ ਆ ਸੱਚੀਆਂ ਨੇ ਨਾ ਤਾੜੀ ਮਾਰ ਕੇ ਹੌਸਲਾ ਵਧਾ ਦਿਓ ਸਮੀਦੇ ਮਜ਼ਾਕ ਕੀ ਹੈ ਕੋਈ ਗੱਲ ਨਹੀਂ ਇਹਨਾਂ ਨੂੰ ਹੁਣ ਕੱਢਣ ਦੋ ਹੁਣ ਸਾਡੇ 'ਚ ਕੋਈ ਨੁਕਸ ਇਹੋ ਜਿਹਾ ਮੇਰੇ ਸੁਖਵੀਰ ਬਾਦਲ ਰੈਲੀ ਕਰ ਲੂ ਇੱਥੇ ਨਾ ਪਹਿਲੀ ਗੱਲ ਤਾਂ ਹਨੇਰੇ 'ਚ ਹੈਲੀਕਾਪਟਰ ਉਤਰਦਾ ਨਹੀਂ ਜੇ ਉਤਰ ਗਿਆ ਤੂੰ ਹੀ ਚੜਨੀ ਦੇਣਾ ਕੱਲ ਨਾਲ ਦੀ ਹੋਈ ਜਾਂਦੀ ਹੈ ਅਸੀਂ ਇਹਨਾਂ ਨੂੰ ਸਾੜਾ ਕਿ ਤੱਕ ਥੱਕਦੇ ਹੀ ਨਹੀਂ ਯਾਰ ਮੈਂ ਕਿਹਾ ਮੈਂ ਲੋਕਾਂ 'ਚੋਂ ਨਿਕਲਿਆ ਹੋਇਆ ਮੈਂ ਪੈਸੇ ਕਮਾਉਣ ਨਹੀਂ ਆਇਆ ਬਾਈ ਕਮਿਸ਼ਨ ਖਾਣ ਨਹੀਂ ਆਇਆ ਲੋਕੋ ਹਾਂਜੀ ਹਾਂਜੀ ਮੈਂ ਪੈਸੇ ਕਮਾਉਣ ਵਾਲੇ ਕੰਮ ਛੱਡੀ ਫਿਰਦਾ ਕਰੋੜਾਂ ਰੁਪਏ ਮੈਂ ਵੀ ਫਿਲਮਾਂ ਚ ਕਮਾ ਲੈਂਦਾ ਕੋਈ ਗੱਲ ਨਹੀਂ ਹਰ ਗੱਲ ਪੈਸੇ ਵਾਸਤੇ ਨਹੀਂ ਹੁੰਦੀ ਮੇਰੀ ਆਵਾਜ਼ ਨੂੰ ਮਸ਼ਹੂਰ ਕਿਹਨੇ ਕੀਤਾ ਲੋਕਾਂ ਨੇ ਤੁਸੀਂ ਮੇਰੇ ਚਿਹਰੇ ਨੂੰ ਮਸ਼ਹੂਰ ਕਿਹਨੇ ਕੀਤਾ ਲੋਕਾਂ ਨੇ ਤੁਸੀਂ ਤੇ ਜੇ ਲੋਕਾਂ ਨੇ ਮੇਰੀ ਆਵਾਜ਼ ਤੇ ਚਿਹਰਾ ਮਸ਼ਹੂਰ ਕੀਤਾ ਤਾਂ ਇਹ ਆਵਾਜ਼ ਤੇ ਚਿਹਰਾ ਲੋਕਾਂ ਦੇ ਹੱਕਾਂ ਵਾਸਤੇ ਵਰਤੂੰਗਾ ਤੁਹਾਡੇ ਹੱਕ 'ਚ ਖੜੂੰਗਾ ਹਰ ਵਾਰ ਕਰ ਲੋ ਜਿਹਨੂੰ ਜਿੰਨਾ ਮਰਜ਼ੀ ਬਿਨਾਮ ਕਰ ਲੈਣ ਮੈਨੂੰ ਕੋਈ ਫਰਕ ਨਹੀਂ ਪੈਂਦਾ ਜਿਹਨਾਂ ਜਦ ਤੁਸੀਂ ਮੇਰੇ ਨਾਲ ਹੋ ਜਿਹਨਾਂ ਜਦ ਤੁਸੀਂ ਮੇਰੇ ਨਾਲ ਹੋ ਜੋ ਇਹਨਾਂ ਨੂੰ ਹੱਥਾਂ ਪੈਰਾਂ ਦੀਆਂ ਪੈ ਗਈਆਂ ਕਿ ਜੇ ਆਮ ਲੋਕ ਆ ਗਏ ਇਹ ਤਾਂ ਸਾਰਾ ਕੁਝ ਦੱਸੀ ਜਾਂਦਾ ਇਹਨਾਂ ਤਾਂ ਬੋਲਣਾ ਵੀ ਆਉਂਦਾ ਪਾਰਲੀਮੈਂਟ 'ਚ ਇਹ ਸਾਰੇ ਪੇਤ ਖੋਲ ਹੀ ਜਾਂਦਾ ਇਹ ਤੋਂ ਪਹਿਲਾਂ ਪਾਰਲੀਮੈਂਟ 'ਚ ਹਰਸਿਮਰਤ ਕੌਰ ਨੂੰ ਕਿਸੇ ਨੇ ਐਂ ਚਿੜ ਛਿੜਕਿਆ ਸੀ ਕਿਉਂਕਿ ਮੇਰਾ ਹੱਕ ਬਣਦਾ ਮੈਂ ਬੋਲਣ ਲੱਗਿਆ ਤਾਂ ਹਰਸਿਮਰਤ ਕੌਰ ਮੂਰੋ ਕਿਉਂ ਬੋਲਦੀ ਹੈ ਬਈ ਜਦੋਂ ਮੇਰੀ ਵਾਰੀ ਹੈ ਜਦੋਂ ਉਹਦੀ ਵਾਰੀ ਆਈ ਉਹ ਬੋਲੇ ਮੂਰੋ ਰੋਕਦੀ ਸੀ ਮੈਂ ਕਹਿੰਦਾ ਬੈਹ ਜਾ ਬੀਬਾ ਬੈਹ ਜਾ ਸਾਰੇ ਪੰਜਾਬ ਤੋਂ ਵੱਧ ਵੋਟਾਂ ਜਿੱਤ ਕੇ ਆਂ 300 ਨੂੰ ਪੁੱਛ ਲਈ ਬੈਹ ਜਾ ਇਹ ਤੋਂ ਵੱਧ ਹੋਰ ਕੀ ਕਰ ਸਕਦੇ ਆ ਇਹਨਾਂ ਦੇ ਟੱਬਰ ਨੂੰ ਪਹਿਲਾਂ ਕੋਈ ਹਜਾ ਪਮਾ ਘੱਟ ਟੱਕਰੇ ਹੀ ਨਹੀਂ ਪਹਿਲਾਂ ਸਾਰੇ ਬੈਠੀਆ ਇਹ ਤਾਂ ਭਮਕੜਾ ਵੱਡਾ ਬੱਲਾਂ ਪਾ ਲੰਬਾ ਦੇ ਫਿਰਦੇ ਆ ਵਿੱਚ ਭਜਦੇ ਬੱਲ ਪਿਓ ਜੀ ਸੋ ਵੀਰੋ ਤੁਹਾਡੇ ਨਾਲ ਤੇ ਆ ਤੁਹਾਡੇ ਵਰਗਿਆਂ ਖੜਿਆ ਵੋਟਾਂ ਵੇਲੇ ਵੀ ਇੰਹੀਂ ਖੜਦੇ ਸੀ ਆ ਖੜੇ ਕੁਰਸੀ ਤੇ ਕੋਈ ਫੂੰਫਾ ਨਹੀਂ ਕੋਈ ਮਦਕ ਹਾਰ ਪਾਤੇ ਮੈਂ ਤਾਂ ਵੈਸੇ ਹਾਰ ਪਾਉਣ ਵਾਲਾ ਲੀਡਰ ਹੈ ਨਹੀਂ ਮੈਂ ਤਾਂ ਚਾਹੁੰਨਾ ਤੁਹਾਡੇ ਤੁਹਾਡਾ ਆਸ਼ੀਰਵਾਦ ਹੀ ਰਵੇ ਤੁਹਾਡੇ ਸਿਰ ਤੇ ਹੱਥ ਤੁਹਾਡਾ ਹੱਥ ਜਿਹੜਾ ਮੇਰੇ ਹੱਥ ਮੇਰੇ ਮੂਰੇ ਹੱਥ ਬੰਨੇ ਨਾ ਹੋਣ ਥੋਡੇ ਹੱਥ ਜਿਹੜੇ ਮੇਰੇ ਸਿਰ ਤੇ ਰਹਿਣ ਭਰਾਵਾਂ ਦੇ ਹੱਥ ਮੇਰੇ ਨਾਲ ਹੱਥ ਮਲਾਓ ਆਹੀ ਤਾਂ ਆਪਾਂ ਖਤਮ ਕਰਨਾ ਹੈ ਇਹ ਇਹ ਹਵਾ ਬਣਾਤਾ ਐਮਪੀ ਆ ਗਿਆ ਪਤਾ ਨਹੀਂ ਪਰਾਂ ਹੋ ਜੋ ਪਰਾਂ ਹੋ ਜੋ ਕੀ ਗੱਲ ਬਈ ਲੋਕਾਂ ਨੇ ਬਣਾਇਆ ਆ ਖੜਾ ਮੈਂ ਤੁਹਾਡੇ ਕੋਲੇ ਮੈਨੂੰ ਤਾਂ ਬੜੀ ਖੁਸ਼ੀ ਹੁੰਦੀ ਹੈ ਜਦੋਂ ਨੌਜਵਾਨ ਮੁੰਡੇ ਯਾਰਾਂ ਦੋਸਤਾਂ ਵਾਂਗੂ ਮੈਨੂੰ ਬੁਲਾਉਂਦੇ ਨੇ ਭਗਵੰਤ ਭਾਈ ਔਰ ਐਂ ਪੁਲੀਸ ਨੂੰ ਕਹਦਾਂਗੇ ਟਿੰਨ ਸੌਰੀ ਇਹ ਇੱਜ਼ਤਾ ਨਹੀਂ ਹੁੰਦਾ ਪੁਲਿਸ ਵਾਲੇ ਆਉਣਗੇ ਤੂੰ ਆਗਲਾ ਤੀਜੇ ਦਿਨ ਛੜਕ ਤੀਜੇ ਦਿਨ ਛੜਾ ਕੇ ਲਿਉਂਦੇ ਆ ਸੋ ਇਹ ਹਵਾ ਬਣ ਗਿਆ ਸੀ ਗੁਰਪਿਆਰੇ ਉਹ ਸਿਆਸਤ ਦੇ ਉੱਤੇ ਸਿਆਸਤਾਂ ਕੋਈ ਵੀ ਕਾਬਜ਼ ਹੋਵੇ ਪੰਜਾਬ ਦੀ ਸੱਤਾ ਉੱਤੇ ਜਿਹੜੀ ਮਰਜ਼ੀ ਤੇ ਕਾਬਜ਼ ਹੋਵੇ ਪਰ ਪੰਜਾਬ ਦੀ ਆਵਾਮ ਨੂੰ ਜੋ ਸਿਆਸਤ ਇਹ ਸੁਖ ਦਵੇਗੀ ਪੰਜਾਬ ਦੀ ਆਵਾਮ ਉਸੇ ਦੇ ਨਾਲ ਜਾਵੇਗੀ ਪਰ ਅੱਜ ਤੱਕ ਮਾੜੀ ਕਿਸਮਤ ਰਹੀ ਹੈ ਪੰਜਾਬ ਦੀ ਰਵਾਇਤੀ ਪਾਰਟੀਆਂ ਤੋਂ ਲੈ ਕੇ ਨਵੀਆਂ ਪਾਰਟੀਆਂ ਤੱਕ ਜੋ ਵੀ ਸਿਆਸਤ ਦੇ ਵਿੱਚ ਉੱਤਰੀਆਂ ਨੇ ਉਹਨਾਂ ਤੋਂ ਪੰਜਾਬ ਦੀ ਆਵਾਮ ਨੂੰ ਨਾਮੋਸ਼ੀ ਹੀ ਹੱਥ ਲੱਗੀ ਹੈ ਤੇ ਹੁਣ ਵੇਖਦੇ ਹਾਂ ਕਿ ਜਿਹੜਾ ਮਹਾ ਗਠਬੰਧਨ ਪੰਜਾਬ ਨੂੰ ਮਿਲਣ ਜਾ ਰਿਹਾ ਹੈ ਅਲੱਗ-ਅਲੱਗ ਤਿਰਾਂ ਦਾ ਬੇਸ਼ੱਕ ਗਲਤਕਸਾਲੀ ਆਗਵਾ ਦੀ ਹੋਵੇ ਸੁਖਪਾਲ ਸਿੰਘ ਖੈਰਾ ਦੀ ਹੋਵੇ ਜਾਂ ਲੋਕ ਇਨਸਾਫ ਪਾਰਟੀ ਦੀ ਜਾਂ ਤਰਮਵੀਰ ਗਾਂਧੀ ਦੇ ਪੰਜਾਬ ਮੰਚ ਦੀ ਇਹ ਸਭ ਮਿਲ ਕੇ ਪੰਜਾਬ ਨੂੰ ਕੀ ਇੱਕ ਨਵਾਂ ਬਦਲ ਦੇ ਪਾਣਗੇ ਯਾ ਨਹੀਂ ਬਰਹਾਲ 2019 ਇਲੈਕਸ਼ਨਸ ਨੂੰ ਲੈ ਕੇ ਸਿਆਸਤ ਆਪਣੇ ਜ਼ੋਰਾਂ ਤੇ ਹੈ ਤੁਸੀਂ ਸਭ ਇਸ ਮਸਲੇ ਤੇ ਕੀ ਸੋਚਦੇ ਹੋ ਕਿ ਆਖਿਰ 2019 ਇਲੈਕਸ਼ਨਸ ਦੇ ਵਿੱਚ ਕੌਣ ਬਾਜ਼ੀ ਮਾਰ ਕੇ ਜਾਏਗਾ ਆਪਣੇ ਵਿਚਾਰ ਨੀਚੇ ਕਮੈਂਟਸ ਦੇ ਵਿੱਚ ਜ਼ਰੂਰ ਦੇਣਾ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਿੱਖ ਦਰਬੀ ਹਰ ਕਦੀ ਵੀਦੀ ਅਤੇ ਗੁਰਬਾਣੀ ਵਾਸਤੇ ਹੁਣੇ ਸਬਸਕ੍ਰਾਈਬ ਕਰੋ ਗੁਰਬਾਣੀ ਅਖੰਡ ਬਾਣੀ ਅਤੇ ਨੋਟੀਫਿਕੇਸ਼ਨਸ ਵਾਸਤੇ ਬੈਲ ਨੂੰ ਰਿੰਗ ਕਰੋ